ਮਾਨਯੋਗ ਕਮਿਸ਼ਨਰ ਪੁਲਿਸ ਅਮਰ ਜੀ ਸਰ ਫਰਦੌਲ ਕੋਪੀ ਸਿੰਪਲ ਦੇ ਦਿਸ਼ਾਂਤ ਦੇ ਸਾਹਮਣੇ ਜਿਹੜਾ ਯੋਗ ਨਸ਼ਾ ਰੋਕ ਦੇ ਸਾਡੀਆਂ ਟੀਮਾਂ ਵੱਲੋਂ ਲਗਾਤਾਰ ਕਾਰਜ ਕੀਤੀ ਜਾ ਰਹੀ ਹੈ ਜਿਸ ਦੇ ਤਹਿਤ ਸਾਡੇ ACP ਸਾਉਥ ਪਰਵੇਸ਼ ਚੋਪੜਾ ਜੀ ਤੇ ਇਹਨਾਂ ਦੇ SHO ਫਰਦੌਲ ਰਵਿੰਦਰ ਸਿੰਘ SHO ਸਤਨਗਰ ਮੰਡਲ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਵਿੱਚ ਲਵਦੀਨ ਪੀਐਸ ਲੱਭਾ ਤੇ ਚਾਂਦ ਸਿੰਘ ਜਿਹੜੇ ਦੋਨੇ ਦੋਨੋਂ ਜਿਹੜੇ ਸਤਨਗਰ ਦੇ ਰਹਿਣ ਵਾਲੇ ਨੇ ਇਹਨਾਂ ਦੇ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ ਚਾਰ ਜਿਹੜਾ ਥਾਣਾ ਸੁਤਾਨਪੁਰ 21 ਸੀਐਨ ਡੀਬੀਐਸ ਵਿੱਚ ਦਰਜ ਕੀਤਾ ਗਿਆ ਇਹਨਾਂ ਦੋਵਾਂ ਤੋਂ ਮੌਕੇ ਤੇ 276 ਗ੍ਰਾਮ ਹੈਰੋਇਨ 2000 ਕਟੜਾ ਕੀ ਮਨੀ ਤੇ ਪਲੱਸ ਜਿਹੜਾ ਮੋਟਰਸਾਈਕਲੇ ਵਰਤ ਰਹੇ ਸਨ ਉਹ ਇਹਨਾਂ ਵਤਨ ਬਰਾਮਦ ਕੀਤਾ ਗਿਆ ਇਸ ਨੂੰ ਜਿਹੜਾ ਅਰੈਸਟ ਕਰਕੇ ਇਸਨੂੰ ਪੇਸ਼ ਅਦਾਲਤ ਕੀਤਾ ਗਿਆ ਇਸ ਦੇ ਉੱਤੇ ਜਿਹੜੀ ਹੋਰ ਤਫ਼ਤੀਸ਼ ਸਾਡੇ ਵੱਲੋਂ ਜਾਰੀ ਹੈ ਇਸ ਤੇ ਵਰਨਣ ਜੋਗ ਹੈ ਵੀ ਇਹ ਦੋਵੇਂ ਦੋਸ਼ੀ ਜਿਹੜੇ ਪੁਰਾਣੇ ਨਰੋਰੀਅਸ ਕ੍ਰਿਮੀਨਲ ਨੇ ਲਾਤੀ ਸਿੰਘ ਦੇ ਉੱਤੇ ਪਹਿਲਾਂ ਹੀ 6 ਮਕਦਮੇ ਦਰਜ ਨੇ ਜਿਸ ਦੇ ਵਿੱਚ ਐਕਸਾਈਜ਼ ਐਕਟ ਦੇ ਮਕਦਮੇ ਸ਼ਾਮਿਲ ਨੇ ਇਸ ਤੋਂ ਇਲਾਵਾ ਚਾਂਦ ਸਿੰਘ ਦੇ ਉੱਤੇ ਦੋ ਮਕਦਮੇ ਦਰਜ ਨੇ ਜਿਸ ਦੇ ਵਿੱਚ ਇੱਕ ਐਕਸਾਈਜ਼ ਐਕਟ ਅਤੇ ਇੱਕ ਐਨ.ਡੀ.ਪੀ.ਐਸ.ਐਟ ਦਾ ਜਿਹੜਾ ਮਕਦਮਾ ਦਰਜ ਹੈ ਇਹਨਾਂ ਦੋਵਾਂ ਦੋਸ਼ਾਂ ਨੂੰ ਗ੍ਰਫਤਾਰ ਕਰਕੇ ਜਿਹੜਾ ਸਾਰੀ 체ਨ ਨੂੰ ਜਿਹੜਾ ਨੈਕਸਸ ਨੂੰ ਤੋੜਿਆ ਜਾਵੇਗਾ ਇਸ ਦੇ ਵਿੱਚ ਇਹਨਾਂ ਦੇ ਦੋ ਸਾਥੀ ਜਿਹੜੇ ਪਹਿਲਾਂ ਸਤਨਾਂ ਸਿੰਘ ਅਤੇ ਪ੍ਰਗਟ ਸਿੰਘ ਜਿਹੜੇ ਦੋ ਅਰੈਸਟ ਕੀਤੇ ਸਨ ਸਤਨਾਂਡ ਪੁਲਿਸ ਵੱਲੋਂ ਜਿਸ ਦੇ ਵਿੱਚ ਮਕਦਮਾ ਨੰਬਰ 57/25 ਜਿਹੜਾ ਦਰਜ ਕੀਤਾ ਗਿਆ ਸੀਗਾ ਉਸ ਦੇ ਵਿੱਚ ਵੀ ਅੱਲਾਪੇ ਸਿੰਘ ਲੱਭਾ ਜਿਹੜਾ ਨਾਮਿਨੇਟਡ ਹੈ ਇਸ ਦੇ ਸਾਰੇ ਐਂਗਲਸ ਨੂੰ ਜਿਹੜਾ ਵਾਚ ਕਰਕੇ ਇਸ ਦੀ ਤਰਤੀਸ਼ ਨੂੰ ਹਰ ਐਂਗਲ ਤੋਂ ਨੋਮੀਨੇਟ ਕਰਕੇ ਇੱਕ ਕਾਨੂੰਨ ਮਤਾਦਰਕ ਕਰਵਾਈ ਕੀਤੀ ਜਾਵੇ